ਤਾਂ ਪੰਜਾਬ ਦੇ ਵਿੱਚ ਠੰਡ ਦਾ ਅਜੇ ਵੀ ਕਹਿਰ ਜਾਰੀ ਹੈ। ਜੀ ਹਾਂ, ਖਤਰਾ ਜਿਹੜਾ ਅਜੇ ਵੀ ਨਹੀਂ ਟਲਿਆ, ਕਿਉਂਕਿ ਸੀਤ ਲਹਿਰ ਪੰਜਾਬ ਦੇ ਵਿੱਚ ਅਜੇ ਵੀ ਜਾਰੀ ਹੈ ਔਰ ਆਈਐਮਡੀ ਨੇ, ਯਾਨੀ ਕਿ ਮੌਸਮ ਵਿਭਾਗ ਨੇ Red Alert ਜਾਰੀ ਕੀਤਾ ਹੈ। ਸੰਘਣੀ ਧੁੰਦ ਦਾ Red Alert ਅਜੇ ਵੀ ਜਾਰੀ ਕੀਤਾ ਗਿਆ ਔਰ ਸੀਤ ਲਹਿਰ ਦਾ ਅਜੇ ਵੀ ਜਾਰੀ ਕੀਤਾ ਗਿਆ, ਕਿਉਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਐਸੇ ਜ਼ਿਲ੍ਹੇ ਨੇ ਜਿੱਥੇ ਅਜੇ ਵੀ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਜਿਵੇਂ ਬਠਿੰਡਾ ਦੀ ਗੱਲ ਕਰੀਏ, ਚਾਰ ਡਿਗਰੀ ਤੱਕ ਸੈਲਸੀਅਸ ਜਿਹੜਾ ਉਹ ਤਾਪਮਾਨ ਦਾ ਦਰਜ ਕੀਤਾ ਗਿਆ ਹੈ ਔਰ ਜੇਕਰ ਅਸੀਂ amritsar, ਪਠਾਨਕੋਟ, ਬਟਾਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਅੱਠ ਡਿਗਰੀ ਸੈਲਸੀਅਸ ਤੱਕ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਪੰਜਾਬ ਦੇ ਵਿੱਚ Red Alert ਜਾਰੀ ਕੀਤਾ ਗਿਆ। ਹੱਡ ਚੀਰਵੀਂ ਠੰਡ ਤੇ ਧੁੰਦ ਨੇ ਲੋਕਾਂ ਦੇ ਵੱਟ ਕੱਢ ਦਿੱਤੇ ਆ। ਜੀ ਹਾਂ, ਹੁਣ ਅਸੀਂ ਗੱਲ ਕਰੀਏ ਚਾਹੇ ਸਕੂਲਾਂ ਦੇ ਵਿੱਚ ਇਸੇ ਕਰਕੇ ਛੁੱਟੀਆਂ ਅੱਗੇ ਤੋਂ ਅੱਗੇ ਵਧਾਈਆਂ ਗਈਆਂ ਸੀ ਦੋ ਵਾਰੀ, ਕਿਉਂਕਿ ਸੀਤ ਲਹਿਰ ਬਹੁਤ ਪੈ ਰਹੀ ਸੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਠੰਡ ਸੀ ਤੇ ਲੋਕ ਬਿਮਾਰ ਵੀ ਬਹੁਤ ਹੋਏ ਆ। ਠੰਡ ਦੇ ਕਾਰਨ ਲੋਕਾਂ ਨੂੰ ਬੜੀਆਂ ਬਿਮਾਰੀਆਂ ਦਾ, ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜੇਕਰ ਟਰੈਵਲਿੰਗ ਦੀ ਗੱਲ ਕਰੀਏ ਨਾ ਤਾਂ ਠੰਡ ਦੇ ਵਿੱਚ ਟਰੈਵਲਿੰਗ ਹੁੰਦੀ ਹੈ ਔਰ ਜੇਕਰ ਸੰਘਣੀ ਧੁੰਦ ਹੋਵੇ ਤਾਂ ਵੱਡੇ ਤੋਂ ਵੱਡੇ ਹਾਦਸੇ ਜਿਹੜੇ ਆ ਉਹ ਸੰਘਣੀ ਧੁੰਦ ਦੇ ਕਾਰਨ ਵਾਪਰਦੇ ਆ, ਜਿਸ ਦੇ ਵਿੱਚ ਤੁਸੀਂ ਵੀ ਦੇਖਿਆ, ਭਲੀ ਭਾਂਤ ਜਾਣਦੇ ਹੋ ਕਿ ਦੋ ਤੋਂ ਤਿੰਨ, ਤਿੰਨ ਤੋਂ ਚਾਰ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਗੱਡੀਆਂ ਦੇ ਭਿਆਨਕ ਸਭ ਤੋਂ ਜ਼ਿਆਦਾ ਜਿਹੜੇ ਖਤਰਨਾਕ ਹਾਦਸੇ ਉਹ ਗੱਡੀਆਂ ਦੇ ਨਾਲ ਵਾਪਰਦੇ ਆ। ਚਾਹੇ ਅਸੀਂ ਖੰਨਾ ਦੇ ਨਜ਼ਦੀਕ ਬਿਲਕੁਲ ਹੁਣ ਜੇ ਹਾਦਸਾ ਜਿਹੜਾ ਵਾਪਰਿਆ, ਜਿਸ ਦੇ ਵਿੱਚ ਪੱਚੀ ਤੋਂ ਤੀਹ ਗੱਡੀਆਂ ਜਿਹੜੀਆਂ ਨੇ ਉਹਨਾਂ ਦਾ ਭਿਆਨਕ ਐਕਸੀਡੈਂਟ ਹੋਇਆ, ਤਾਂ ਬਹੁਤ ਗੰਭੀਰ ਸੱਟਾਂ ਜਿਹੜੀਆਂ ਸੀਗੀਆਂ ਉਹਨਾਂ ਸਵਾਰੀਆਂ ਨੂੰ ਲੱਗੀਆਂ ਜਿਹੜੀਆਂ ਕਿ ਉਹਨਾਂ ਗੱਡੀਆਂ ਦੇ ਵਿੱਚ ਬੈਠੀਆਂ ਹੋਈਆਂ। ਤਾਂ ਸੰਘਣੀ ਧੁੰਦ ਦੇ ਕਾਰਨ ਵਿਜ਼ੀਬਿਲਟੀ ਜਿਹੜੀ ਆ ਉਹ ਜ਼ੀਰੋ ਹੋ ਜਾਂਦੀ ਹੈ ਤੇ ਜਿਹਦੇ ਨਾਲ ਦਿਖਣਾ ਟੋਟਲੀ ਬੰਦ ਹੋ ਜਾਂਦਾ ਹੈ ਵੀ ਟਰੈਵਲਿੰਗ ਹੁਣ ਕਿੱਦਾਂ ਕਰਨੀ ਹੈ। ਸੋ ਇਹ ਸਭ ਤੋਂ ਵੱਡਾ ਕਾਰਨ ਹੋ ਜਾਂਦਾ ਹੈ ਹਾਦਸੇ ਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਐਸ ਐਮ ਐਸ ਜੇਕਰ ਚੈੱਕ ਕਰਦੇ ਹੋ ਤਾਂ ਉੱਥੇ ਇੱਕ ਐਸ ਡੀ ਐਮ I A ਦੇ ਵੱਲੋਂ ਕੋਲਡ ਵੇਵ ਕਰਕੇ ਤੁਹਾਨੂੰ ਇੱਕ Red Alert ਭੇਜਿਆ ਹੋਣਾ ਬਕਾਇਦਾ। ਤੁਸੀਂ ਆਪਣੇ ਫੋਨ, ਜਿਨ੍ਹਾਂ ਨੇ ਅਜੇ ਤੱਕ ਚੈੱਕ ਨਹੀਂ ਕੀਤਾ, ਉਹ ਤੁਸੀਂ ਐਸ ਐਮ ਐਸ ਫੋਲਡਰ ਖੋਲ੍ਹ ਕੇ ਚੈੱਕ ਕਰ ਸਕਦੇ ਹੋ। ਤੁਹਾਨੂੰ ਬਕਾਇਦਾ ਜਿਹੜਾ ਮੈਸੇਜ ਹੈ ਉਹ ਐਸ ਡੀ ਐਮ I A ਦੇ ਵੱਲੋਂ ਭੇਜਿਆ ਗਿਆ ਹੋਵੇਗਾ, ਜਿਹਦੇ ਵਿੱਚ ਅਲਰਟ ਕਰਕੇ ਕੋਲਡ ਵੇਵ ਦਾ ਮੈਸੇਜ ਤੁਹਾਨੂੰ ਗਿਆ ਹੋਣਾ ਕਿ ਅਜੇ ਵੀ ਸੀਤ ਲਹਿਰ ਬਰਕਰਾਰ ਹੈ ਔਰ ਠੰਡ ਤੋਂ ਬਚਣ ਦੇ ਵਾਸਤੇ ਜਿਹੜੇ ਲੋੜੀਂਦੇ ਕੱਪੜੇ ਆ ਉਹ ਜ਼ਰੂਰ ਉਹਨਾਂ ਦਾ ਇਸਤੇਮਾਲ ਕਰੋ ਤੇ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ। ਬੇਸ਼ੱਕ ਹੁਣ ਜਿਹੜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਲਈ ਵੀ ਸਕੂਲ ਜਿਹੜੇ ਉਹ ਖੋਲ੍ਹ ਦਿੱਤੇ ਗਏ ਆ, ਪਰ ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਉਨੱਤੀ ਜਨਵਰੀ ਤੱਕ ਇਹ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ, ਕਿਉਂਕਿ ਉਹਨਾਂ ਜੇਕਰ ਹਰਿਆਣਾ ਸੂਬੇ ਦੀ ਗੱਲ ਕਰਦੇ ਤਾਂ ਹਰਿਆਣੇ ਸੂਬੇ ਦੇ ਵਿੱਚ ਵੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਠੰਡ ਉੱਥੇ ਵੀ ਹੱਡ ਚੀਰਵੀਂ ਹੈ ਔਰ ਇਹੀ ਹਾਲ ਚੰਡੀਗੜ੍ਹ ਦਾ ਹੋਇਆ। ਚੰਡੀਗੜ੍ਹ ਦੇ ਵਿੱਚ ਵੀ ਠੰਡ ਬਹੁਤ ਜ਼ਿਆਦੀ ਹੈ ਔਰ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਛੋਟੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ। ਤਾਂ ਇਸ ਕਰਕੇ ਅਜੇ ਵੀ ਚੰਡੀਗੜ੍ਹ ਤੇ ਹਰਿਆਣੇ ਦੇ ਵਿੱਚ ਅਜੇ ਵੀ ਛੁੱਟੀਆਂ ਜਿਹੜੀਆਂ ਉਹ ਸਕੂਲਾਂ ਦੇ ਵਿੱਚ ਵਧਾ ਦਿੱਤੀਆਂ ਗਈਆਂ ਨੇ। ਉਨੱਤੀ ਜਨਵਰੀ ਤੱਕ ਉੱਥੇ ਛੁੱਟੀਆਂ ਰਹਿਣਗੀਆਂ, ਯਾਨੀ ਕਿ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਅਜੇ ਵੀ ਉੱਥੇ ਛੁੱਟੀਆਂ ਨੇ ਔਰ ਬਾਕੀਆਂ ਦਾ ਆਨਲਾਈਨ ਸਿਲੇਬਸ ਚੱਲ ਰਿਹਾ ਔਰ ਬਾਕੀਆਂ ਲਈ ਸਕੂਲ ਉਹ ਖੁੱਲ੍ਹੇ ਨੇ। ਪਰ ਪੰਜਾਬ ਦੇ ਵਿੱਚ ਸਕੂਲ ਤਾਂ ਜ਼ਰੂਰ ਖੋਲ੍ਹ ਦਿੱਤੇ ਗਏ ਆ ਪੰਜਵੀਂ ਕਲਾਸ ਦੇ ਬੱਚਿਆਂ ਤੱਕ ਵੀ, ਪਰ ਇੱਥੇ ਠੰਡ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਠੰਡ ਨਹੀਂ ਘਟਣ ਦਾ ਨਾਂ ਲੈ ਰਹੀ। ਔਰ ਜੇਕਰ ਧੁੱਪ ਦੀ ਗੱਲ ਕਰੀਏ ਤਾਂ ਸਿਰਫ ਇੱਕ ਦੋ ਦਿਨ ਪਿਛਲੇ ਦਿਨਾਂ ਦੇ ਵਿੱਚ ਧੁੱਪ ਜ਼ਰੂਰ ਨਿਕਲੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਦੇ ਵੀ ਅਸਾਰ ਦੱਸੇ ਗਏ ਨੇ। ਇਹ I am D ਦੇ ਵੱਲੋਂ ਬਕਾਇਦਾ ਜਿਹੜੀ ਇਨਫੋਰਮੇਸ਼ਨ, ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ ਔਰ ਤੁਸੀਂ ਵੀ ਇਸ ਨੂੰ ਚੈੱਕ ਕਰ ਸਕਦੇ ਹੋ ਗੂਗਲ ਤੇ ਜਾ ਕੇ ਵੈਦਰ ਦੇ ਬਾਰੇ ਅਪਡੇਟ ਜਦੋਂ ਤੁਸੀਂ ਦੇਖੋਗੇ ਤਾਂ I am D ਦੇ ਵੱਲੋਂ ਇਹ ਅਲਰਟ ਕੀਤਾ ਗਿਆ, ਸੰਘਣੀ ਧੁੰਦ ਨੂੰ ਲੈ ਕੇ, ਸੀਤ ਲਹਿਰ ਨੂੰ ਲੈ ਕੇ ਅਲਰਟ ਕੀਤਾ ਗਿਆ ਔਰ ਇਸ ਦੇ ਨਾਲ ਹੀ ਬਾਰਿਸ਼ ਦੇ ਵੀ ਅਸਾਰ ਜਿਹੜੇ ਆ ਕੁਝ ਜ਼ਿਲ੍ਹਿਆਂ ਦੇ ਵਿੱਚ ਦੱਸੇ ਗਏ ਆ। ਸੋ ਇਸ ਕਰਕੇ ਠੰਡ ਤੋਂ ਬਚਣ ਲਈ ਤੁਹਾਨੂੰ ਜਿਹੜੇ ਲੋੜੀਂਦਾ ਗਰਮ ਕੱਪੜੇ ਉਹ ਪਾਉਣੇ ਪੈਣਗੇ ਔਰ ਜੇਕਰ ਤੁਸੀਂ ਬਾਹਰ ਟਰੈਵਲਿੰਗ ਤੇ ਨਿਕਲਦੇ ਹੋ ਤਾਂ ਆਪਣਾ ਧਿਆਨ ਜ਼ਰੂਰ ਰੱਖੋ। ਔਰ ਬਲਕਿ ਇੱਕ ਹੋਰ ਜਿਹੜੀ ਜ਼ਰੂਰੀ ਬੇਨਤੀ ਕਰਨੀ ਹੈ ਕਿ ਸਭ ਤੋਂ ਵੱਧ ਹਾਦਸੇ ਧੁੰਦ ਦੇ ਕਾਰਨ ਵਾਪਰਦੇ ਆ, ਵਿਜ਼ੀਬਿਲਟੀ ਜ਼ੀਰੋ ਹੁੰਦੀ ਹੈ ਤੇ ਕਈ ਗੱਡੀਆਂ ਦੀ ਤਾਂ ਰਫ਼ਤਾਰ ਵੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਤਾਂ ਉਹ ਬਿਲਕੁਲ ਤੁਸੀਂ ਆਪਣੀ ਜਿਹੜਾ ਡੈਸਟੀਨੇਸ਼ਨ ਤੇ ਪਹੁੰਚਣਾ ਹੈ, ਬੇਸ਼ੱਕ ਉੱਥੇ ਦਸ ਮਿੰਟ ਵੀਹ ਮਿੰਟ ਲੇਟ ਪਹੁੰਚ ਜਾਓ, ਪਰ ਤੁਹਾਡੀ ਜਾਨ ਉਸ ਦੇ ਨਾਲੋਂ ਜ਼ਿਆਦਾ ਕੀਮਤੀ ਹੈ। ਤਾਂ ਇਹ ਧਿਆਨ ਦੇ ਨਾਲ ਬਿਲਕੁਲ ਸੇਫਲੀ ਤੁਸੀਂ ਡਰਾਈਵ ਜਿਹੜਾ ਆ ਉਹ ਕਰੋ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਵੀ ਇਹ ਦੁਰਘਟਨਾ ਆ ਤੁਹਾਡੇ ਨਾਲ ਨਾ ਵਾਪਰੇ ਔਰ ਬਕਾਇਦਾ ਤੁਸੀਂ ਸੇਫਲੀ ਜਿਹੜਾ ਉਹ ਟਰੈਵਲ ਕਰ ਸਕੋ। ਬਾਕੀ ਤੁਹਾਡੀ ਜਾਣਕਾਰੀ ਅਸੀਂ ਮੌਸਮ ਦੇ ਨਾਲ ਜੁੜੀ ਤੁਹਾਡੇ ਨਾਲ ਹਰੇਕ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਿੰਨੇ ਵੀ ਦਰਸ਼ਕ ਜੁੜੇ ਹੋਏ ਆ, ਤੁਸੀਂ ਆਪਣੇ ਏਰੀਏ ਦਾ ਹਾਲ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ। ਤਾਪਮਾਨ ਤੁਹਾਡੇ ਏਰੀਏ ਦਾ ਕਿੰਨਾ ਹੈ, ਬੱਦਲਵਾਈ ਕਿੱਥੇ ਆ ਜਾਂ ਕਿਤੇ ਕਿਣਮਿਣ ਜਿਹੜੀ ਹੋ ਰਹੀ ਹੈ, ਮੀਂਹ ਕਿੱਥੇ ਪੈ ਰਿਹਾ, ਤੁਸੀਂ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਚਾਰ ਦਿਨਾਂ ਤੱਕ ਹਰਿਆਣਾ ਦੀ ਜੇਕਰ ਗੱਲ ਕਰਦੇ ਹਾਂ, ਚਾਰ ਦਿਨਾਂ ਤੱਕ ਘਣੇ ਕੋਹਰੇ ਦਾ ਅਲਰਟ ਉੱਥੇ ਵੀ ਜਾਰੀ ਕੀਤਾ ਗਿਆ, ਯਾਨੀ ਕਿ ਸੰਘਣੀ ਧੁੰਦ ਦਾ ਅਲਰਟ ਹਰਿਆਣੇ ਦੇ ਵਿੱਚ ਵੀ ਜਾਰੀ ਕੀਤਾ ਗਿਆ। ਔਰ ਜੇਕਰ ਦੋਵਾਂ ਰਾਜਾਂ ਦੇ ਵਿੱਚ ਮੌਸਮ ਵਿਭਾਗ ਦੀ ਗੱਲ ਕਰਦੇ ਹਾਂ ਤਾਂ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਮੌਸਮ ਦੇ ਪੰਜ ਜ਼ਿਲ੍ਹਿਆਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਪੰਜ ਜ਼ਿਲ੍ਹਿਆਂ ਦਾ ਮੌਸਮ ਬਹੁਤ ਜ਼ਿਆਦਾ ਖਰਾਬ ਦੱਸਿਆ ਗਿਆ ਹੈ I am D ਦੇ ਵੱਲੋਂ, ਜਿੱਥੇ ਕਿ ਸੰਘਣੀ ਧੁੰਦ ਹੈ ਤੇ ਭਾਰੀ ਮੀਂਹ ਹੋਣ ਦੇ ਅਸਾਰ ਦੱਸੇ ਗਏ ਨੇ। ਉਹਨਾਂ ਪੰਜਾਂ ਜ਼ਿਲ੍ਹਿਆਂ ਦੀ ਜੇਕਰ ਗੱਲ ਕਰੀਏ ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਹੈ, tarn taran ਹੈ, ਫਿਰੋਜ਼ਪੁਰ ਹੈ, ਲੁਧਿਆਣਾ ਤੇ ਪਟਿਆਲਾ ਹੈ, ਇਹਨਾਂ ਦੇ ਵਿੱਚ Red Alert ਜਾਰੀ ਕੀਤਾ ਹੈ। ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਬਾਕੀ ਦੇ ਜ਼ਿਲ੍ਹੇ ਹੈ ਉੱਥੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਤਾਂ ਹਰੇਕ ਜ਼ਿਲ੍ਹੇ ਦੀ ਤੁਹਾਨੂੰ ਜਾਣਕਾਰੀ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਜਿਹੜਾ ਤਾਪਮਾਨ ਹੈ ਦਿਨ ਦਾ, ਦਿਨ ਦੇ ਤਾਪਮਾਨ ਦੀ ਜੇਕਰ ਗੱਲ ਕਰਦੇ ਹਾਂ ਤਾਂ ਨੌ ਡਿਗਰੀ ਸੈਲਸੀਅਸ ਤੱਕ ਪਹੁੰਚਿਆ ਹੋਇਆ ਤੇ amritsar ਦੀ ਗੱਲ ਕਰਦੇ ਹਾਂ ਤਾਂ ਦਸ ਡਿਗਰੀ ਸੈਲਸੀਅਸ ਤੱਕ, ਬਠਿੰਡਾ ਵੀ ਦਸ ਹੈ, ਨਵਾਂ ਸ਼ਹਿਰ ਦੇ ਵਿੱਚ ਗਿਆਰਾਂ ਹੈ, ਫਿਰੋਜ਼ਪੁਰ ਦੇ ਵਿੱਚ ਵੀ ਗਿਆਰਾਂ ਹੈ, ਮੋਗੇ ਦੇ ਵਿੱਚ ਵੀ ਗਿਆਰਾਂ ਹੈ ਤੇ ਰੋਪੜ ਦੇ ਵਿੱਚ ਵੀ ਗਿਆਰਾਂ ਹੈ। ਹੁਣ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦਿਨ ਦੇ ਸਮੇਂ ਜੇਕਰ ਨੌਂ ਡਿਗਰੀ ਸੈਲਸੀਅਸ ਹੈ ਤਾਂ ਰਾਤ ਦੇ ਸਮੇਂ ਇਹ ਚਾਰ ਤੇ ਤਿੰਨ ਦੇ ਤੱਕ ਤਾਂ ਆਸਾਨੀ ਦੇ ਨਾਲ ਪਹੁੰਚ ਜਾਵੇਗਾ। ਔਰ ਫਲਾਈਟ ਦੇ ਉੱਪਰ ਵੀ ਮੌਸਮ ਦਾ ਵੱਡਾ ਅਸਰ ਪਿਆ, ਕਈ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਕੀਤੀਆਂ ਗਈਆਂ ਨੇ, ਚਾਹੇ ਅਸੀਂ amritsar ਏਅਰ ਏਅਰਪੋਰਟ ਤੋਂ ਗੱਲ ਕਰ ਲਈਏ, ਚਾਹੇ ਅਸੀਂ ਦਿੱਲੀ ਏਅਰਪੋਰਟ ਤੋਂ ਗੱਲ ਕਰ ਲਈਏ ਜਾਂ ਫਿਰ ਚੰਡੀਗੜ੍ਹ ਏਅਰਪੋਰਟ ਤੋਂ ਗੱਲ ਕਰ ਲਈਏ। ਚੰਡੀਗੜ੍ਹ ਏਅਰਪੋਰਟ ਤੋਂ ਵੀ ਕਈ ਫਲਾਈਟਾਂ ਰੱਦ ਨੇ ਕਿਉਂਕਿ ਚੰਡੀਗੜ੍ਹ ਦੇ ਵਿੱਚ ਵੀ ਠੰਡ ਦਾ ਕਹਿਰ ਜਾਰੀ ਹੈ। ਚੰਡੀਗੜ੍ਹ ਦੇ ਵਿੱਚ ਤਾਂ ਸਗੋਂ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਛੁੱਟੀਆਂ ਜਿਹੜੀਆਂ ਉਹ ਹੋਰ ਵੀ ਠੰਡ ਦੇ ਕਾਰਨ ਵਧਾ ਦਿੱਤੀਆਂ ਨੇ। ਕਈ ਫਲਾਈਟਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਵੀਹ ਵੀਹ ਘੰਟੇ ਦਾ ਡਿਲੇ ਫਲਾਈਟਾਂ ਦੇ ਵਿੱਚ ਪਿਆ ਔਰ ਕਈ ਫਲਾਈਟਾਂ ਜਿਹੜੀਆਂ ਉਹ ਰੱਦ ਹੀ ਕਰ ਦਿੱਤੀਆਂ ਨੇ ਮੌਸਮ ਖਰਾਬ ਹੋਣ ਦੇ ਨਾਲ। ਤਾਂ amritsar ਤੋਂ ਵੀ ਐਵੇਂ ਆ, ਕਈ ਫਲਾਈਟਾਂ ਰੱਦ ਕੀਤੀਆਂ ਗਈਆਂ ਨੇ ਤੇ ਕਈ ਫਲਾਈਟਾਂ ਜਿਹੜੀਆਂ ਉਹ ਦੇਰੀ ਦੇ ਨਾਲ ਚੱਲ ਰਹੀਆਂ ਨੇ। ਤਾਂ ਬਾਕੀ ਜਿੰਨੇ ਵੀ ਦਰਸ਼ਕ ਜੁੜੇ ਨੇ, ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗਾ, ਤੁਸੀਂ ਆਪਣੇ ਏਰੀਏ ਦਾ ਹਾਲ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ, ਜਾਣਕਾਰੀ ਜਿਹੜੀ ਹੈ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਤੁਹਾਡੇ ਏਰੀਏ ਦਾ ਮੌਸਮ ਕਿਵੇਂ ਦਾ ਹੈ, ਧੁੱਪ ਕਿੱਥੇ ਕਿੱਥੇ ਨਿਕਲੀ ਹੈ ਜਾਂ ਧੁੰਦ ਕਿੱਥੇ ਕਿੱਥੇ ਪਈ ਹੈ। ਤੁਸੀਂ ਸਾਡੇ ਨਾਲ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ।